ਰਾਤ ਫਤਿਹਗੜ੍ਹ ਚੂੜੀਆਂ ਦੇ ਪਿੰਡ ਸਮ- ਦੱਸਦੇ ਕਿ ਸਮਰਾਏ ਦਾ ਵਾਸੀ ਗਿਆਰਪੁੜਾ ਦੱਸਦੇ ਕਿ ਗਿਆਰਵੀਂ ਦੇ ਵਿੱਚ ਪੜ੍ਹਦੇ ਹੋਏ ਸੋਲਾਂ ਵਰਿਆਂ ਦੇ ਨੌਜਵਾਨ ਸੁਖਮਨਪ੍ਰੀਤ ਸਿੰਘ, ਜੋ ਕਿ ਪੁੱਤਰ ਮੇਜਰ ਸਿੰਘ, ਜਿਸ ਦੀ ਇੱਕ ਸੜਕ ਹਾਦਸੇ 'ਚ ਮੌਤ ਹੋ ਗਈ ਹੈ। ਦੱਸਦੇ ਕਿ ਜਾਣਕਾਰੀ ਅਨੁਸਾਰ ਟੱਕਰ ਇੰਨੀ ਜ਼ਬਰਦਸਤ ਸੀ ਕਿ ਬੁਲੇਟ ਦੇ ਵਿੱਚ ਇੱਕ ਬਲਾਸਟ ਦੇ ਨਾਲ ਅੱਗ ਲੱਗ ਗਈ, ਜਿਸ ਕਾਰਨ ਨੌਜਵਾਨ ਸੁਖਮਨਪ੍ਰੀਤ ਦੀ ਮੌਕੇ ਤੇ ਮੌਤ ਹੋ ਗਈ। ਦੱਸਿਆ ਗਿਆ ਹੈ ਕਿ ਸੁਖਮਨਪ੍ਰੀਤ ਦਸਵੀਂ ਕਲਾਸ ਦੇ ਵਿੱਚ ਫਸਟ ਕਲਾਸ ਡਿਵੀਜ਼ਨ ਦੇ ਨਾਲ ਪਾਸ ਹੋਣ ਤੋਂ ਬਾਅਦ ਜਿਹੜਾ ਹੈ ਪੀਟੀ ਦੀਆਂ ਕਲਾਸਾਂ ਲਗਾਉਣ ਦੇ ਲਈ ਅੰਮ੍ਰਿਤਸਰ ਜਾਂਦਾ ਸੀ। ਸੁਖਮਨਪ੍ਰੀਤ ਸਿੰਘ ਦੀ ਮੌਤ ਦੇ ਨਾਲ ਪੂਰੇ ਇਲਾਕੇ ਦੇ ਵਿੱਚ ਸ਼ੋਕ ਦੀ ਲਹਿਰ ਹੈ।
ਮੇਰੇ ਵੱਡੇ ਭਰਾ ਦਾ ਮੁੰਡਾ ਜਾਂਦਾ ਸੀ ਅੰਮ੍ਰਿਤਸਰ ਜਾਂਦਾ ਪੀਟੀ ਕਰਨ, ਉੱਥੋਂ ਚਾਰ ਕੁ ਵਜੇ ਆ ਗਿਆ ਸੀ। ਸਾਨੂੰ ਸਵੇਰੇ ਕਹਿੰਦਾ ਸੀ ਵੀ ਮੈਂ ਜਾਣਾ ਵਾ ਨਾਨਕੇ, ਸਾਡੇ ਨਾਨਕੇ ਜਾਣਾ ਹੈ,
ਅੱਛਾ।
ਮਤਲਬ ਆਪਣੇ ਡੈਡੀ ਦੇ ਨਾਨਕੇ। ਉੱਥੇ ਪ੍ਰੇਮ ਬੜਾ ਕਰਦੇ ਤੇ ਜਾਂਦਾ, ਅੱਗੇ ਵੀ ਚੱਲ ਜਾਂਦਾ ਸੀ। ਚਾਰ ਵਜੇ ਆ ਗਿਆ ਤੇ ਆਣ ਕੇ ਮੁੜ ਕੇ ਫੇਰ ਅੰਮ੍ਰਿਤਸਰੋਂ ਆ ਗਿਆ ਵਾ। ਦੋਵੇਂ ਮੁੰਡੇ, ਇੱਕ ਹੋਰ ਜਾਂਦਾ ਸੀ, ਇਕੱਠੇ ਆਏ, ਉਹਨੂੰ ਘਰ ਛੱਡ ਕੇ ਫੇਰ ਫਤਿਹਗੜ੍ਹ ਚਲ ਗਿਆ ਵਾ, ਘਰ ਨਹੀਂ ਆਇਆ। ਮੁੜ ਕੇ ਬੁਲਟ ਮੋਟਰਸਾਈਕਲ ਲੈ ਕੇ ਵਟਾ ਕੇ ਮੁੰਡੇ ਨਾਲ ਚਲ ਗਿਆ। ਪੌਣੇ ਕੁ ਨੌ ਵਜੇ ਸਾਨੂੰ ਫੋਨ ਆਇਆ, ਜਾਣਾ ਇਹਨੇ ਬੱਲੀ ਸੀ।
ਅੱਛਾ, ਬਲ ਕਲਾਂ।
ਬੱਲ। ਹਾਂਜੀ, ਬੁਲਟ ਮੋਟਰਸਾਈਕਲ ਸੀ।
ਹੂੰ।
ਫੋਨ ਸਾਨੂੰ ਆਇਆ ਇਹਦੀ ਮੰਮੀ ਨੂੰ, ਇਹਦੇ ਫੋਨ ਤੋਂ ਫੋਨ ਕੀਤਾ ਕਿਸੇ ਨੇ, ਇਹ ਯਾਰ ਬੱਚਾ ਤੁਹਾਡਾ ਕੀ ਲੱਗਦਾ ਵਾ? ਮੈਂ ਕਿਹਾ ਬੇਟਾ ਮੇਰਾ।
ਹੂੰ।
ਉਹਨੇ ਵੀ ਇਸ ਤਰ੍ਹਾਂ ਐਕਸੀਡੈਂਟ ਹੋ ਗਿਆ ਵਾ ਇਹਦਾ, ਸੋਈਆਂ ਮੰਡੀ ਦੇ ਉਰਲੇ ਬੰਨੇ ਜਿਹੜੀ ਮਜੀਠੇ ਨੂੰ ਸੜਕ ਮੁੜਦੀ ਆ, ਉੱਥੇ ਥਾਰ ਗੱਡੀ 'ਚ ਵੱਜਾ।
ਹੂੰ।
ਗਏ ਆ ਦਵਾ ਦਵ।
ਥਾਰ ਥਾਰ ਨੇ ਟੱਕਰ ਮਾਰੀ?
ਥਾਰ ਗੱਡੀ ਨਾਲ ਵੱਜਾ, ਅਗਲੇ ਬੰਨੇ ਵੱਜਾ। ਪਤਾ ਨਹੀਂ ਉੱਥੇ ਮੋੜ ਤੇ ਹੋਇਆ ਵਾ।
ਹੂੰ। ਹੂੰ।
ਮੋਟਰਸਾਈਕਲ ਦੇ ਵੱਜ ਕੇ ਅੱਗ ਲੱਗ ਗਈ ਬੁਲਟ ਨੂੰ। ਉਹ ਲੋਕਾਂ ਮਿੱਟੀ ਮੁੱਟੀ ਪਾ ਕੇ ਉਹਨੂੰ ਬੁਝਾਇਆ, ਇਹ ਥੋੜਾ ਉੱਚਾ ਚੁੱਕ ਕੇ ਵਲੇ ਨੂੰ ਵੱਜਾ ਤੇ ਫਿਰ ਫੇਰ ਡਿੱਗ ਪਿਆ ਥੱਲੇ ਨੂੰ। ਲੋਕਾਂ ਚੁੱਕਿਆ, ਹੁਣ ਪਤਾ ਨਹੀਂ ਉਹ ਗੱਡੀ ਵਾਲੇ ਨਾਲ ਹੀ ਕਿ ਜਾਂ ਨਹੀਂ, ਗੱਡੀ ਤੇ ਉੱਥੇ ਹੀ ਮੁੜ ਕੇ। ਜਿੰਨੇ ਚਿਰ ਨੂੰ ਅਸੀਂ ਗਏ ਆ, ਸਾਨੂੰ ਜਾਂਦਿਆਂ ਨੂੰ ਤੇ ਖਤਮ ਹੀ। ਹਰ ਗੱਡੀ ਵਾਲੇ ਜਿਹੜੇ ਉਹ ਉਦੋਂ ਤੱਕ ਤੇ ਅਣਪਛਾਤੇ ਸੀ, ਤੇ ਹੁਣ ਅੱਜ ਪਤਾ ਲੱਗਾ ਵੀ ਉਹ ਕੋਈ ਲਹਿਰ ਕੇ ਪਿੰਡ ਆ ਉੱਥੋਂ ਦੇ। ਜਾਂਦਾ ਸੀ।
ਪੀਟੀ ਦੀ ਤਿਆਰੀ ਕਰ।
ਪੀਟੀ ਦੀ ਕਰਦਾ ਸੀ, ਥੋੜਾ ਪੜ੍ਹਾਈ ਚ ਵੀ ਸੀ ਤੇ ਆਂਦਾ ਮੈਂ
ਤੇ ਦਸਵੀਂ ਦਸਵੀਂ ਆ ਧਿਆਨ ਕਾ ਦਸਵੀਂ ਥੋੜੇ ਦਿਨ ਹੋਏ ਰਿਜ਼ਲਟ ਆਇਆ ਦਸ ਦਿਨ।
ਥੋੜਾ ਟਾਈਮ ਵੱਧ ਹੈ ਤਾਂ ਹੁਣ ਦਸਵੀਂ ਕੀਤੀ ਉਸ ਤਰ੍ਹਾਂ ਤੇ। ਆਹੋ, ਕਹਿੰਦਾ ਮੈਂ ਪੀਟੀ ਕਰਨੀ ਆ।
ਹੂੰ।
ਮੈਂ ਕਿਹਾ ਹਜੇ ਤੇ ਟਾਈਮ ਬੜਾ। ਕਹਿੰਦਾ ਨਹੀਂ ਚਾਚਾ, ਮੇਰੇ ਕੋਲ ਮਸਾਂ ਹੀ ਹੋਣੀ ਆ, ਮੈਂ ਸਾਲ ਚ ਮਸਾਂ ਹੀ ਕਰਨੀ ਆ। ਇਹ ਆਖਿਆ ਕਰ ਲਾ।
ਦਸ ਦਿਨ ਪਹਿਲਾਂ ਰਿਜ਼ਲਟ ਆਇਆ ਦਸਵੀਂ।
ਦਸ ਦਿਨ ਪਹਿਲਾਂ ਰਿਜ਼ਲਟ ਆਇਆ, ਇਕਿਆਸੀ ਪਰਸੈਂਟ ਨੰਬਰ ਆਏ ਆ। ਇਹ- ਇੱਥੇ ਜੇ ਪਾਉਣਾ ਸੀ, ਗੋਲਡਨ ਵਿਊ ਪੜਦਾ ਸੀ ਅੱਗੇ ਵੀ, ਤੇ ਪਲੱਸ ਵਨ ਚ ਦਾਖਲਾ ਲੈਣਾ ਸੀ ਅਜੇ।
ਅੱਛਾ ਅੱਛਾ।
ਸਮੇਂ ਨੂੰ ਕੁਝ ਹੋਰ ਹੀ ਮਨਜ਼ੂਰ ਸੀ।
ਸ਼ਰਨਜੀਤ ਸਿੰਘ ਸਰਪੰਚ ਸਮਰਾਏ ਤੋਂ। ਜਿਹੜੀ ਇਹ ਦੁਖਦਾਈ ਖਬਰ ਹੋਈ ਆ, ਸਾਡਾ ਛੋਟਾ ਵੀਰ ਆ, ਸਾਡਾ ਭਰਾਵਾਂ ਵਰਗਾ, ਸਾਡੇ ਨਾਲ ਹੀ ਰਹਿੰਦਾ ਸੀ, ਖਾਂਦੇ ਪੀਂਦੇ ਇਕੱਠੇ ਰਹੇ ਅਸੀਂ ਵਿਚਾਰਾ। ਇਹ ਅੰਮ੍ਰਿਤਸਰ ਜਾ ਰਿਹਾ ਸੀ ਤੇ ਰਸਤੇ ਵਿੱਚ ਇਹ ਸੋਹੀਆਂ ਲੱਗੇ ਤੋਂ ਅੱਗੋਂ ਥਾਰ ਗੱਡੀ ਆਉਂਦੀ ਹੈ ਤੇ ਉਹਨੇ ਵੇਖਿਆ ਨਹੀਂ ਆ, ਚਲੋ ਤੇਜ਼ ਹੀ ਗੱਡੀ ਤੇ ਇਹਦਾ ਜਿਹੜਾ ਕਿ ਅਸੀਂ ਜਾਨ ਤੋਂ ਹੱਥ ਧੋ ਬੈਠਾ ਵਿਚਾਰਾ ਸਾਡਾ ਛੋਟਾ ਵੀਰ।
ਥਾਰ ਗੱਡੀ ਵਾਲੇ?
ਥਾਰ ਵਾਲੇ ਪਤਾ ਕੀਤਾ ਕੋਈ ਬਟਾਲੇ ਵਾਲੀ ਸਾਈਡ ਦੇ ਨੇ, ਉੱਥੇ ਲੱਗੀ ਆ, ਥਾਣੇ ਲੱਗੀ ਆ, ਮਜੀਠੇ ਥਾਣੇ ਲੱਗੀ ਆ ਥਾਰ। ਤੇ ਬਹੁਤ ਜ਼ਿਆਦਾ ਨੁਕਸਾਨ ਹੋਇਆ, ਬਹੁਤ ਜ਼ਿਆਦਾ ਪਰਿਵਾਰ ਨੂੰ ਬਹੁਤ ਡੂੰਘਾ ਸਦਮਾ ਜੀ। ਸਰ ਦਸਵੀਂ ਪਾਸ ਕਰਕੇ ਅਜੇ ਤੇ ਹੁਣ ਥੋੜੇ ਦਿਨ ਹੋਇਆ ਰਿਜ਼ਲਟ ਹੋਇਆ ਸੀ, ਪਾਸ ਹੋਇਆ ਸੀ। ਆਂਦਾ ਸੀ ਮੈਂ ਅੰਮ੍ਰਿਤਸਰ ਜਾਣਾ, ਮੇਰੀ ਸਟੱਡੀ ਥੋੜੀ ਵੀਕ ਆ ਤੇ ਮੈਂ ਪੀਟੀ ਕਰਨੀ ਆ, ਮਹਾ ਮੇਰੀ ਸਾਲ ਦੋ ਨੂੰ ਮੈਂ ਸੈੱਟ ਹੋਣਾ, ਮਹਾ ਮੇਰੀ ਸਟੱਡੀ ਹੋਣੀ ਆ ਕੰਪਲੀਟ, ਤੇ ਮੈਂ ਅੰਮ੍ਰਿਤਸਰ ਜਾਂਦਾ ਸੀ। ਉਹ ਰਸਤੇ 'ਚ ਹੀ ਕਲਾਸ ਲਾ ਕੇ ਆ ਰਿਹਾ ਸੀ। ਉਹਦੇ ਬਾਅਦ ਸ਼ਾਮੀ ਇਹਨਾਂ ਦੇ ਰਿਸ਼ਤੇਦਾਰ ਨੇ, ਇਹਦੇ ਪਿਤਾ ਜੀ ਦੇ ਨਾਨਕੇ ਨੇ ਇੱਥੇ ਬੱਲ, ਉਹਨਾਂ ਦੇ ਪੋਤਰਾ ਹੋਇਆ ਸੀ ਸ਼ਾਇਦ ਦੋਤਾ, ਉੱਥੇ ਉਹਨਾਂ ਨੇ ਬੁਲਾਇਆ ਵੀ ਚੱਲ ਕੋਈ ਨਹੀਂ ਆ ਜਾ ਇੱਥੇ, ਮਤਲਬ ਬਹਿੰਦੇ ਆ ਇਕੱਠੇ ਕਰਦੇ ਆ, ਖੁਸ਼ੀ ਮਨਾਉਂਦੇ ਆ, ਲੇਕਿਨ ਖੁਸ਼ੀਆਂ ਵਿਚਾਰਾ ਮਨਾ ਨਹੀਂ ਪਾਇਆ, ਪਹੁੰਚ ਨਹੀਂ ਪਾਇਆ ਉਹਨਾਂ ਕੋਲ।
ਕਾਰ ਵਾਲੇ?
ਹਾਂਜੀ, ਉਹ ਵੀ ਨਾਲ ਹੀ ਉੱਥੇ ਫੜੇ ਗਏ ਨੇ, ਉਹ ਵੀ ਤੇ ਚੱਲਣ।